ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਦਾ ਅਸੀਂ ਵਲੌਗ ਬਣਾਵਾਂਗੇ ਜੀ ਸਮਾਗਮ ਦਾ। ਸਾਡੇ ਪਿੰਡ ਕੋਲ ਇੱਕ ਪਿੰਡ ਹੈ ਜੀ ਜੱਟਾ, ਉੱਥੇ ਅੱਜ ਰਾਤ ਦਾ ਸਮਾਗਮ ਆ ਜੀ। ਅਸੀਂ ਡਏ ਹਾਂ ਜੀ ਤਿਆਰੀ ਕਰਨ ਘਰੇ, ਬੱਚਿਆਂ ਦੇ ਸਿਰ ਡਏ ਹਾਂ ਜੀ ਵਾਹੁਣ, ਸਬਜ਼ੀ ਵਗੈਰਾ ਬਣਾਣੀ ਆ ਤੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ। ਚਲੋ ਮਿਲਦੇ ਹਾਂ ਜੀ। ਅਸੀਂ ਹੋ ਗਏ ਜੀ ਰੈਡੀ, ਬੱਚੇ ਵੀ ਰੈਡੀ ਹੋ ਗਏ ਨੇ, ਸਬਜ਼ੀ ਬਣ ਗਈ ਆ ਤੇ ਫੁਲਕੇ ਬਣਾਤੇ ਆ। ਡੈਡੀ ਜੀ ਘਰੇ ਨੇ ਤੇ ਉਹਨਾਂ ਵਾਸਤੇ ਰੋਟੀ ਵੀ ਬਣਾਤੀ, ਸਬਜ਼ੀ ਵੀ ਬਣਾਤੀ ਆ। ਮੈਂ ਤੇ ਮੰਮੀ ਜੀ ਤੇ ਬੱਚੇ ਚੱਲੇ ਆ ਸਮਾਗਮ ਤੇ, ਤੁਹਾਨੂੰ ਅੱਗੇ ਸਮਾਗਮ ਦਿਖਾਉਂਦੇ ਆ ਜੀ।
ਧੰਨ ਧੰਨ ਭਾਗ ਤਿਨ੍ਹਾਂ ਸੰਤ ਜਨਾਂ, ਜੋ ਹਰਿ ਜਸ ਸ਼ਰਵਣੀ ਸੁਣਤਿਆ। ਜੋ ਹਰਿ ਜਸ ਸ਼ਰਵਣੀ ਸੁਣਤਿਆ, ਜੋ ਗੁਰ ਚਰਨੀ ਸਿੱਖ ਪਰਤਿਆ, ਜੋ ਗੁਰ ਚਰਨੀ ਸਿੱਖ ਪਰਤਿਆ। ਸਭ ਤੋਂ ਵੱਡੇ ਭਾਗ, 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 ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ। ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ। ਜੋ ਗੁਰ ਚਰਨੀ ਸਿੱਖ ਪਰਤਿਆ, ਜੋ ਗੁਰ ਚਰਨੀ ਸਿੱਖ ਪਰਤਿਆ। ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ। ਜੋ ਗੁਰ ਚਰਨੀ ਪੜਤਿਆ। ਜੋ ਗੁਰ ਚਰਨੀ ਸਿੱਖ ਪੜਤਿਆ। ਜੋ ਗੁਰ ਚਰਨੀ ਸਿੱਖ ਪੜਤਿਆ। ਸਭ ਤੋਂ ਵੱਡੇ ਭਾਗ, ਸਭ ਤੋਂ ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ। ਜੋ ਗੁਰ ਚਰਨੀ ਸਿੱਖ, ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ। ਜੋ ਗੁਰ ਚਰਨੀ ਸਿੱਖ ਪੜਤਿਆ। ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ, ਸਭ ਤੋਂ ਵੱਡੇ ਭਾਗ। ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ, ਗੁਰ ਸਿੱਖਾਂ ਕੇ। ਵਾਹਿਗੁਰੂ।
ਆਪ ਸਭ ਸੰਗਤਾਂ ਨੇ ਬੜੀ ਇਕਾਗਰਤਾ ਬਣਾ ਕੇ ਸਰਵਣ ਕਰਨਾ ਹੈ ਜੀ। ਸੋ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅਨਕ ਵਾਰ। ਸਰਬ ਕਲਾ। ਸਦਾ ਨਮਸਕਾਰ, ਸਦਾ ਨਮਸਕਾਰ,
ਸਦਾ।